ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਕੁਝ ਟਰਾਈ ਕਰ ਲਿਆ, ਬਹੁਤ ਰੈਮੀਡੀਜ਼ ਲਗਾ ਲਈ, ਪਰ ਵਾਲ ਦਿਨ ਪ੍ਰਤੀ ਦਿਨ ਪਤਲੇ ਹੁੰਦੇ ਜਾ ਰਹੇ ਨੇ। ਠੀਕ ਹੈ, ਗੁੱਤ ਕਰਦੀ ਹਾਂ ਤਾਂ ਐਦਾਂ ਲੱਗਦਾ ਉੱਪਰੋਂ ਥੋੜ੍ਹੀ ਠੀਕ ਹੁੰਦੀ ਹੈ, ਨੀਚੇ ਜਿਵੇਂ ਜਿਵੇਂ ਗੁੱਤ ਖਤਮ ਹੁੰਦੀ ਜਾਂਦੀ ਹੈ, ਬਿਲਕੁਲ ਵਾਲ ਪਤਲੇ ਹੁੰਦੇ ਜਾਂਦੇ ਨੇ। ਠੀਕ ਹੈ, ਤੇ ਉਹਨੂੰ ਹੀ ਆਪਾਂ ਹੁਣ ਕਿਉਰ ਕਰਨਾ ਆਪਣੇ ਵਾਲਾਂ ਨੂੰ। ਆਪਾਂ ਲੈ ਕੇ ਆਵਾਂਗੇ ਮੋਟੀ ਗੁੱਤ ਚੈਲੰਜ। ਹੁਣ ਐ ਨਹੀਂ ਪਤਾ ਉਹ ਕਿੰਨੇ ਟਾਈਮ ਚੱਲੂਗਾ। ਠੀਕ ਹੈ, ਲਗਾਤਾਰ ਆਪਾਂ ਡੇ ਬਾਏ ਡੇ ਕੁਛ ਨਾ ਕੁਛ ਕਰਾਂਗੇ। ਠੀਕ ਹੈ, ਤੁਸੀਂ ਵੀ ਮੇਰੇ ਨਾਲ ਜ਼ਰੂਰ ਜੁੜੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ, ਤੇ ਇਹ ਚੈਲੰਜ ਵਿੱਚ ਤੁਸੀਂ ਜ਼ਰੂਰ ਜੁੜਿਓ ਜੇ ਤੁਸੀਂ ਵਧੀਆ ਆਪਣੀ ਗੁੱਤ ਨੂੰ ਮੋਟਾ ਕਰਨਾ ਚਾਹੁੰਦੇ ਹੋ। ਜਲਦੀ ਹੀ ਮੈਂ ਇਹ ਵਾਲਾ ਚੈਲੰਜ ਲੈ ਕੇ ਆਉਂਗੀ ਤੇ ਮੇਰੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ, ਤੇ ਤੁਸੀਂ ਵੀ ਆਪਣੇ ਵਾਲਾਂ ਦੀ ਹੇਅਰ ਗਰੋਥ ਨੂੰ ਕਾਫੀ ਜ਼ਿਆਦਾ ਬੂਸਟ ਕਰ ਸਕਦੇ ਹੋ, ਪਤਲੀ ਗੁੱਤ ਨੂੰ ਮੋਟਾ ਕਰ ਸਕਦੇ ਹੋ ਤੇ ਜਿਹੜੇ ਵਾਲ ਤੁਹਾਡੇ ਝੜ ਗਏ ਉਹਨਾਂ ਨੂੰ ਵਾਪਸ ਪਾ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।